ਜੀਮਾ ਸਾਹਿਬ ਅੱਜ ਤੁਸੀਂ ਇੰਨਾ ਕੱਟ ਕਿਉਂਦਾ ਵਾ ਗੁਰਦੁਆਰਾ ਬੀਰ ਸਾਹਿਬ ਵੀ ਗਏ ਕਿਹੜਾ ਰਹਾ ਪਿਛਲੇ ਦਿਨੀ ਸਾਡੇ ਐਮਐਲਏ ਸਾਹਿਬ ਇੰਦਰ ਪ੍ਰਤਾਪ ਸਿੰਘ ਰਾਣਾ ਜੀ ਉਹਨਾਂ ਨੇ ਮੇਰੇ ਤੇ ਦੋਸ਼ ਲਾਏ ਸੀਗੇ ਸੋ ਮੇਰਾ ਮਨ ਕੀਤਾ ਕਿ ਯਾਰ ਮੈਂ ਉਦਾਂ ਕਹਿੰਦਾ ਰਹੂੰਗਾ ਵੀ ਮੈਂ ਨਹੀਂ ਪੈਸੇ ਲਏ ਮੈਂ ਨਹੀਂ ਲੈਂਦਾ ਮੈਂ ਇਮਾਨਦਾਰ ਹਾਂ ਤੇ ਅੱਧਿਆਂ ਨੇ ਮੰਨਣਾ ਅੱਧਿਆਂ ਨੇ ਨਹੀਂ ਮੰਨਣਾ ਸੋ ਮੈਂ ਉਹਨੂੰ ਫਿਰ ਇੱਕ ਸੁਨੇਹਾ ਭੇਜਿਆ ਪੇ ਤੂੰ ਸਾਬਤ ਕਰ ਮੈਂ ਬੇਈਮਾਨ ਆ ਮੈਂ ਪੈਸੇ ਲੈਣਾ ਜਿਹੜਾ ਕਹਿੰਦਾ ਸੀ ਉਹ ਵੀਡੀਓ ਕੋ ਲੈਣਾ ਤੇ ਮੈਂ ਉਹਨਾਂ ਨੂੰ ਇਹ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਉੱਥੇ ਜਾ ਕੇ ਗੁਰਦੁਆਰਾ ਸਾਹਿਬ ਬੈਠ ਕੇ ਮੈਂ ਇਹ ਕਿਹਾ ਵੀ ਇਹ ਤੇ ਛੱਡੋ ਕੋਈ ਅਫਸਰ ਕੋਈ ਸਾਰੀ ਸੰਗਤ ਇੰਨੀ ਐ ਇੱਥੇ ਸultanpur ਹਲਕੇ ਦੇ ਵਿੱਚ 9 ਸਾਲਾਂ ਦੇ ਵਿੱਚ ਮੈਂ 9 ਸਾਲ 1916 ਦੇ ਵਿੱਚ 2016 ਚ ਮੈਂ ਆਇਆ ਸੀਗਾ ਅੱਜ 25 ਹੋ ਗਿਆ ਮੈਂ ਲਗਾਤਾਰ ਵਿਚਰ ਰਿਹਾ ਕਿਸੇ ਕੋਲੋਂ ਕੰਮ ਬਦਲੇ ਕਿਸੇ ਕੋਲੋਂ ਮੈਂ ਕਿਸੇ ਤਰ੍ਹਾਂ ਦਾ ਵੀ ਕੋਈ ਕਰਾਪਸ਼ਨ ਕੀਤੀ ਕਿਸੇ ਕੋ ਕੋ ਪੈਸੇ ਲਏ ਹੋਣ ਤੇ ਮੈਂ ਉੱਥੇ ਜਾ ਕੇ ਆਪਣਾ ਮਹਾਰਾਜ ਦੀ ਹਜੂਰੀ ਦੇ ਵਿੱਚ ਗੁਰਦਾਰਾ ਸਾਹਿਬ ਬੈਠ ਕੇ ਕਹਿ ਕੇ ਆਇਆ ਜੇ ਮੈਂ ਟੂਰਨਾਮੈਂਟ ਕਰਾਨਾ ਇੱਥੇ ਕਬੱਡੀ ਦਾ ਟੂਰਨਾਮੈਂਟ ਹੁੰਦਾ ਉਹਦੇ ਵਿੱਚ 21-21 ਮੈਂਬਰੀ ਕਮੇਟੀ ਬਣੀ ਹੁੰਦੀ ਹੈ ਜਿਹੜੀ ਉਹ ਹੀ ਹਿਸਾਬ ਕਰਦੀ ਹੈ ਉਹ ਹੀ ਕਲੈਕਸ਼ਨ ਕਰਦੀ ਹੈ ਸੰਗਤ ਕੋ ਸਾਡੇ ਜਿਹੜੇ ਪਾਰਟੀ ਦੇ ਕੰਮ ਚੱਲਦੇ ਆ ਕਦੇ ਅਸੀਂ ਹੋਰਡਿੰਗ ਲਾਣੇ ਹੋਣ ਕਦੇ ਅਸੀਂ ਕੋਈ ਇਸ਼ਤਿਹਾਰ ਦੇਣਾ ਹੋਵੇ ਕਦੇ ਹੋਰ ਸਾਨੂੰ ਕੰਮ ਪੈਂਦੇ ਕਿਤੇ ਰੈਲੀ ਤੇ ਜਾਣਾ ਹੋਵੇ ਤੇ ਆ ਸਾਰੇ ਮੇਰੇ ਵੀਰ ਖੜੇ ਨੇ ਅਸੀਂ ਦੋ ਦੋ ਚਾਰ ਚਾਰ ਪੰਜ ਪੰਜ ਹਜ਼ਾਰ ਇਕੱਠੇ ਕਰਕੇ ਆਪਣਾ ਕੰਮ ਚਲਾਣੇ ਆ ਸਾਡੇ ਕੋ ਉਦਾਂ ਦਾ ਅਸੀਂ ਉਦਾਂ ਦੀ ਰਾਜਨੀਤੀ ਨਹੀਂ ਕਰਦੇ ਤੇ ਮੈਨੂੰ ਅੱਜ ਇਸ ਗੱਲ ਦੀ ਖੁਸ਼ੀ ਹੈ ਕਿ ਲੋਕ ਸੰਗਤ ਇਮਾਨਦਾਰੀ ਦੀ ਰਾਜਨੀਤੀ ਤੇ ਮੋਹਰ ਲਾਤੀ ਹੈ ਅੱਜ ਤੁਸੀਂ ਆ ਦੇਖ ਲਓ ਕਿੰਨਾ ਵੱਡਾ ਇਕੱਠ ਹੈ ਔਰ ਨਹੀਂ ਮੈਂ ਬੁਲਾਇਆ ਮੈਂ ਮੈਸੇਜ ਭੇਜਿਆ ਵੀ ਤੁਸੀਂ ਆ ਜਿਓ ਮੈਂ ਕੋਈ ਇਕੱਠ ਨਹੀਂ ਕੋਈ ਰੈਲੀ ਨਹੀਂ ਹੈ ਇੱਕ ਸਿੰਪਲ ਮੈਸੇਜ ਛੱਡਿਆ ਵੀ ਜਿਹੜੇ ਵੀ ਸੰਗਤ ਆਉਣੀ ਚਾਹੁੰਦੀ ਹੈ ਉੱਥੇ ਆ ਜਾ ਤੇ ਤੁਸੀਂ ਦੇਖ ਲਓ ਆ 2-3000 ਦਾ ਇਕੱਠ ਜਿਹੜਾ ਹੋ ਗਿਆ ਇਹ ਤੋਂ ਸਾਬਤ ਕੀ ਹੁੰਦਾ ਕਿ ਇਸ ਗੰਦੀ ਰਾਜਨੀਤੀ ਤੋਂ ਲੋਕ ਤੰਗ ਆ ਚੁੱਕੇ ਨੇ ਆ ਜਿਹੜੇ ਪਰਚਿਆਂ ਵਾਲੀ ਰਾਜਨੀਤੀ ਹੈ ਜਿਹੜੀ ਆ ਨਸ਼ਿਆਂ ਵਾਲੀ ਰਾਜਨੀਤੀ ਪੈਸੇ 15 1500 ਵੰਡ ਕੇ ਵੋਟਾਂ ਲੈਣ ਵਾਲੀ ਰਾਜਨੀਤੀ ਇੱਥੇ ਤੋ ਲੋਕੀ ਤੰਗ ਆ ਗਏ ਆ ਇਹ ਲੋਕਾਂ ਨੇ ਅੱਜ ਸਾਬਤ ਕਰ ਦਿੱਤਾ ਸੰਗਤ ਨੇ ਅੱਜ ਸਾਬਤ ਕਰ ਦਿੱਤਾ ਸੁਲਤਾਨਪੁਰ ਲੋਧੀ ਵਾਸੀ ਨੂੰ ਮੈਂ ਬਸ ਇਹ ਕਰਨਾ ਵੀ ਵੀਰੋ ਹੱਥ ਜੋੜ ਕੇ ਬੇਨਤੀ ਆ ਅਸੀਂ ਸਾਰਿਆਂ ਨੇ ਚੱਲ ਜਾਣਾ ਇੱਥੋਂ ਇਸ ਧਰਤੀ ਨੂੰ ਗੰਦ ਲਾਣਾ ਹੁਣ ਦਿਆ ਜੇ ਇਸ ਧਰਤੀ ਨੂੰ ਪਵਿੱਤਰ ਰੱਖਿਆ ਜੇ ਇਹ ਧਰਤੀ ਦੇ ਉੱਤੇ ਇਮਾਨਦਾਰੀ ਦਾ ਹੋਣਾ ਚਾਹੀਦਾ ਹੈ ਗੁਰੂ ਨਾਨਕ ਸਾਹਿਬ ਦੇ ਜਿਹੜੇ ਸੁਨੇਹੇ ਨੇ ਉਹਨਾਂ ਨੂੰ ਫੋਲੋ ਕਰਨਾ ਹੈ ਇਹ ਨਹੀਂ ਹੈ ਕਿ ਇੱਥੇ ਨਸ਼ੇ ਵੰਡ ਕੇ ਜਿਹੜੀ ਹੈ ਉਹ ਚੋਣਾਂ ਜਿੱਤੀਆਂ ਜਾਣ ਕਰਪਸ਼ਨ ਨਾਲ ਜਿੱਤੀਆਂ ਜਾਣ 15 1500 10 10000 ਤੱਕ ਵੋਟਾਂ ਦੀ ਜਿਹੜੀ ਉਹ ਤੁਸੀਂ ਰੀਤ ਪਾਰਤੀ ਹੈ ਤੁਸੀਂ ਆਪ ਸੋਚ ਸਕਦੇ ਹੋ ਜਿਹੜਾ ਇੰਨੇ ਪੈਸੇ ਵੰਡੇਗਾ ਉਹ ਕਦੇ ਇਮਾਨਦਾਰ ਰਹਿ ਸਕਦਾ ਹੈ ਸੋ ਇਸ ਕਰਕੇ ਮੇਰੀ ਸੰਗਤ ਨੂੰ ਬੇਨਤੀ ਹੈ ਕਿ ਜੇ ਕਿਤੇ ਸੰਗਤ ਨੇ ਗਲਤੀ ਕਰ ਲਈ ਤੇ ਅਸੀਂ ਸਾਡਾ ਤੇ ਦੇਖੋ ਅਸੀਂ ਕੋਈ ਸਿਆਸਤ ਤੇ ਹੈ ਨਹੀਂ ਕਿ ਖੁੰਡੀ ਫੜ ਕੇ ਅਸੀਂ 90 ਸਾਲ ਦੀ ਸਿਆਸਤ ਕਰਨੀ ਹੈ ਅਸੀਂ ਚਲੇ ਜਾਣਾ ਪਰ ਮੈਂ ਇਹਨਾਂ ਨੂੰ ਬੇਨਤੀ ਕਰਦਾ ਇਸ ਧਰਤੀ ਨੂੰ ਬਚਾ ਲਓ ਕਪੂਰਥਲਾ ਗਰਕ ਗਿਆ ਇਹਨੂੰ ਬਚਾ ਲਿਆ ਜਾ ਬੱਸ ਇਹ ਮੇਰਾ ਸੁਨੇਹਾ ਠੀਕ ਹੈ ਜੀ ਜੀ ਮਾ ਸਰਬੰਨੋ ਆਜਾ ਜਿਹੜਾ ਮਿਤਵਾਰਾ ਵੀਰ ਸਾਹਿਬ ਨਮਸਤਕ ਹੋਏ ਆ ਕਿਸ ਦੀ ਵਜ੍ਹਾ ਕਰਕੇ ਹੋਏ ਆ ਦੇਖੋ ਜੀ ਪਹਿਲੇ ਕੁਝ 1-2 ਹਫਤੇ ਪਹਿਲਾਂ ਰਾਣਾਇੰਦਰ ਪ੍ਰਤਾਪ ਨੇ ਇੱਕ ਬਿਆਨ ਦਿੱਤਾ ਸੀਗਾ ਕਿ ਚੀਮਾ ਸਾਹਿਬ ਜਿਹੜੇ ਆ ਵੀਡੀਓ ਸਾਹਿਬ ਕੋਲੋਂ ਲੱਖ-ਲੱਖ ਰੁਪਈਆ ਲੈ ਲੈਂਦੇ ਆ ਤੇ ਉਹਨਾਂ ਨੇ ਇਹ ਚੀਜ਼ ਰੱਖੀ ਸੀ ਕਿ ਗੁਰੂ ਘਰ ਆ ਜਾਓ ਗੁਰੂ ਘਰ ਤੋਂ ਵੱਡੀ ਕੋਈ ਚੀਜ਼ ਨਹੀਂ ਹੈਗੀ ਤੇ ਅੱਜ ਸਾਰੀ ਸੰਗਤ ਇਸੇ ਸਬੰਧ ਦੇ ਵਿੱਚ ਆਈ ਸੀਗੀ ਕਿ ਜਿੰਨੇ ਵੀ ਉਹ ਉਹਨਾਂ ਦੇ ਉੱਤੇ ਇਲਜ਼ਾਮ ਬਾਜ਼ੀ ਕਰਦੇ ਸੀਗੇ ਕਿ ਆ ਜਾਓ ਗੁਰੂ ਘਰ ਆ ਕੇ ਨਪਟਾਰਾ ਹੋ ਜਾਊਗਾ ਪਰ ਉਹ ਸੰਗਤ ਵਾ ਰਾਣਾਇੰਦਰ ਪ੍ਰਤਾਪ ਨਹੀਂ ਆਇਆ ਤਾਂ ਸੰਗਤ ਵੀ ਕੋਈ ਨਹੀਂ ਆਈ ਉਹਨਾਂ ਦੀ ਸਾਡੇ ਜਿੰਨੇ ਵੀ ਸਾਰੇ ਆਗੂ ਅੱਜ ਝਾਰੂ ਉਹ ਸਾਰੇ ਪਹੁੰਚਿਆ ਸਾਰਿਆਂ ਨੂੰ ਮਾਣਿਆ ਟੀਮਾ ਸਾਹਿਬ ਦੇ ਉੱਤੇ ਕਿ ਕੋਈ ਕਿਸੇ ਨੂੰ ਇਹਨਾਂ 1% ਵੀ ਸ਼ੱਕ ਨਹੀਂ ਆ ਕਿ ਇਮਾਨਦਾਰ ਟੀਮਾ ਸਾਹਿਬ ਕਿਸੇ ਕੋਲੋਂ ਕੋ ਰੁਪਈਆ ਵੀ ਲੈ ਸਕਦੇ ਖੁਦ ਆਪਣੀ ਗੱਡੀ 'ਚ ਆਪ ਤੇਲ ਪਾਉਂਦੇ ਆ ਕਿਤੇ ਵੀ ਕੋਈ ਪ੍ਰੋਗਰਾਮ ਹੁੰਦਾ ਆਪ ਖਰਚਾ ਕਰਦੇ ਆ ਅਸੀਂ ਕਦੀ ਰੈਲੀਆਂ ਤੇ ਵੀ ਗਏ ਆ ਕਦੀ ਕਿਸੇ ਕੋ ਰੁਪਈਆ ਨਹੀਂ ਮੰਗਿਆ ਜੀ ਸਾਰੇ ਜਿੰਨੇ ਵੀ ਪਾਰਟੀ ਦੇ ਵਰਕਰ ਆ ਉਹ ਆਪ ਕੰਟਰੀਬਿਊਸ਼ਨ ਕਰਕੇ ਥੋੜੇ ਥੋੜੇ ਪੈਸੇ ਇਕੱਠੇ ਕਰਕੇ ਆਪ ਖਰਚਾ ਕਰਦੇ ਆ ਕਦੀ ਕਿਸੇ ਕੋ ਡਿਮਾਂਡ ਨਹੀਂ ਕੀਤੀ ਔਰ ਕੋਈ ਇੱਕ ਵੀ ਬੰਦਾ ਇੱਕ ਵੀ ਬੰਦਾ ਕੋਈ ਇਲਜ਼ਾਮ ਨਹੀਂ ਲਾ ਸਕਦਾ ਕਿ ਸਾਡੇ ਵਿੱਚੋਂ ਕਿਸੇ ਵੀ ਬੰਦੇ ਨੇ ਜਾਂ ਚੀਮਾ ਸਾਹਮਣੇ ਕਦੀ ਰੁਪਈਆ ਵੀ ਮੰਗਿਆ ਹੋਵੇ ਇਸ ਕਰਕੇ ਸਾਰਿਆਂ ਨੂੰ ਕਹਿੰਨੇ ਆ ਕਿ ਇਦਾਂ ਦੇ ਲੀਡਰ ਨਹੀਂ ਮਿਲਣੇ ਸultanpur ਹਲਕੇ ਨੂੰ ਠੀਕ ਆ ਪੈਸੇ ਵਾਲੇ ਸਾਰਿਆਂ ਨੂੰ ਮਿਲ ਜਾਣਗੇ ਵੱਡੇ ਵੱਡੇ ਆ ਜਾਣਗੇ ਪਰ ਇਮਾਨਦਾਰ ਤੇ ਚੰਗੀ ਸੋਚ ਰੱਖਣ ਵਾਲੇ ਸਰਦਾਰ ਸੱਜਣ ਸਿੰਘ ਚੀਮਾਰਗਾ ਕੋਈ ਬੰਦਾ ਨਹੀਂ ਮਿਲਣਾ ਸਾਨੂੰ ਸਾਡੇ ਸultanpur ਦੀ ਖੁਸ਼ਕਿਸਮਤੀ ਆ ਕਿ ਸਾਨੂੰ ਇਦਾਂ ਦੇ ਲੀਡਰ ਮਿਲੇ ਆ ਜੋ ਤੁਹਾਡੇ ਵੱਲੋਂ ਟੀਮਾ ਸਾਹਿਬ ਵੱਲੋਂ ਬੇਬ ਸਾਹਿਬ ਕਰਮਸਤੋ ਕੇ ਕੀ ਕਰਨ ਲਈ ਗਏ ਸੀ ਤੁਸੀਂ ਦੇਖੋ ਜੀ ਗਏ ਅਸੀਂ ਸਾਨੂੰ ਰਾਣਾ ਸਾਹਿਬ ਨੇ ਜੋ ਟੀਮਾ ਸਾਹਿਬ ਦੇ ਬਲੇਮ ਲਾਇਆ ਸੀ ਵੀ ਇਹ ਲੱਖ ਲੱਖ ਰੁਪਈਆ ਵੀਡੀਓ ਸਾਹਿਬ ਕੋ ਫੜ ਲੈਂਦੇ ਆ ਰਾਣਾ ਇਹਨੇ ਇੰਦਰ ਪ੍ਰਤਾਪ ਨੇ ਉਹ ਉਹਦੇ ਸਬੰਧ ਵਿੱਚ ਅਸੀਂ ਗਏ ਅਸੀਂ ਉਹਨੂੰ ਚੈਲੰਜ ਕੀਤਾ ਵੀ ਤੂੰ ਆ ਬੇਬ ਸਾਹਿਬ ਚੜਦੇ ਤੇ ਅਸੀਂ ਵੀ ਚੜਦੇ ਆ ਉੱਥੇ ਤਾਂ ਆਪਦੀ ਸਫਾਈ ਦੇ ਅਸੀਂ ਸਫਾਈ ਦਨੇ ਆ ਆਪਦੀ ਪਰ ਟਾਈਮ ਦਿੱਤਾ ਪਿਆ ਸੀ ਨਹੀਂ ਪਹੁੰਚਿਆ ਉਹ ਅਸੀਂ ਆਪਦੀ ਸਫਾਈ ਦੇ ਕੇ ਆ ਗਏ ਅੱਗੇ ਹੁਣ ਉਹ ਦਾ ਦੀਖਦੇ ਮੈਂ ਉਹ ਕੀ ਕਹਿੰਦਾ ਜੀ ਜਦੋਂ ਸੱਦੂ ਅਸੀਂ ਆਵਾਂਗੇ ਫੇਰ ਸੱਜਨ ਜੀ ਮਾ ਕਿੱਦਾਂ ਦੇ ਬਹੁਤ ਵਧੀਆ ਇਨਸਾਨ ਆ ਜੀ ਅਸੀਂ ਤਾਂ ਆਪਦਾ ਜਿਹੜਾ ਸਿਸਟਮ ਆ ਆਪਦੇ ਭਰਾ ਇਕੱਠੇ ਹੋ ਗਏ ਨਾ ਪਾਰਟੀ ਵਾਲੇ ਆਪਦਾ ਖਰਚਾ ਜਿਹੜਾ ਉਹ ਇਕੱਠ ਆਪਦੇ ਕੋ ਇਕੱਠਾ ਕਰਕੇ ਚਲਾਉਂਦੇ ਆ ਉਹ ਵਿਚਾਰੇ ਆਪਦੇ ਜਿੰਨੀ ਕੁ ਪੈਨਸ਼ਨ ਆ ਉਹ ਖਰਚਾ ਆਪਦਾ ਕਰਦੇ ਗੱਡੀਆਂ 'ਚ ਤੇਲ ਫੂਕਦੇ ਆ ਉਹਨਾਂ ਦਾ ਕੋਈ ਇਹੋ ਜਿਹਾ ਹੈ ਨਹੀਂ ਕੋਈ ਵੱਡੇ ਅਹੁਦੇ ਤੋਂ ਆਇਓ ਕਿਹੜਾ ਇੱਥੋਂ ਉੱਠਿਆ ਹੁਣ ਹਾਂਜੀ ਹਾਂਜੀ हां मैं जोगिंदर सिंह सरपंच शाहवलंद रिसा सुल्तानपुर लोधी तहसील ਦਾ ਹੈ ਇਹ ਗਾ ਬਾਕੀ ਥੋੜੇ ਦਿਨ ਪਹਿਲਾਂ ਰਾਣਾ ਪ੍ਰਤਾਪ 인ਦਰਪ੍ਰਤਾਪ ਸਿੰਘ ਨੇ ਐਮਐਲਏ ਨੇ ਮੰਲੋ ਭਾਜੀ ਹੁਣਾ ਤੇ ਸਰਦਾਰ ਸਜਨ ਸਿੰਘ ਚੀਮਾ ਹੁਣਾ ਤੇ ਝੂਠਾ ਬਲੇਮ ਲਾਇਆ ਸੀ ਵੀ ਜਿਹੜਾ ਸਰਦਾਰ ਸਜਨ ਸਿੰਘ ਆ ਇਹ ਅਫਸਰਾਂ ਕੋ ਮੰਲੋ ਕ੍ਰਿਪਟਾ ਬਹੁਤ ਵਿਅਸਰਾਂ ਕੋ ਪੈਸੇ ਲੈਂਦਾ 인ਦਰਪ੍ਰਤਾਪ ਨੇ ਇਹ ਵੀ ਕਹੇ ਜਿਹੜਾ ਨਰਤੇਜ ਸਿੰਘ ਚੀਮੀ ਆ ਚੀਮਾ ਵਾ ਉਹ ਤਾਂ ਕ੍ਰਿਪਟ ਹੈਗਾ ਹੀ ਹੈਗਾ ਇਹ ਵੀ ਚੀਮਾ ਵਾ ਇਹ ਉਹਦਾ ਵੀ ਮੰਨ ਲਓ ਸਿਰਾ ਵਾ ਉਹਦਾ ਵੀ ਉੱਪਰ ਆ ਇਸ ਕਰਕੇ ਭਾਜੀ ਸਰਦਾਰ ਸਰਜਨ ਸਿੰਘ ਚੀਮਾ ਸਾਹਿਬ ਨੇ ਇਹਨਾਂ ਨੂੰ 11 ਤਰੀਕ ਦਿੱਤੀ 9 ਵਜੇ ਦਾ ਟਾਈਮ ਦਿੱਤਾ ਉਹਨਾਂ ਕਹਿੰਦੇ ਸਾਰੀਆਂ ਗੱਲਾਂ ਆਪਾਂ ਪਾਸੇ ਛੱਡ ਰਹਿਨੇ ਆ ਆਪਾਂ ਪਾਸੇ ਬਹਿਸ ਫਸਾਈਏ ਦੇ ਵਿੱਚ ਨਹੀਂ ਪੈਣਾ ਧੰਨ ਧੰਨ ਸਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਧਰਤੀ ਸ਼ੋਪ ਪ੍ਰਾਪਤ ਗੁਰਦੁਆਰਾ ਬੇਰ ਸਾਹਿਬ ਵੀ ਆਪਾਂ ਉੱਥੇ ਚਲ ਚਲੀਏ 9 ਵਜੇ ਦਾ ਟਾਈਮ ਦਿੱਤਾ ਵੀ ਆਪਾਂ ਸਾਰਾ ਸੱਚ ਝੂਠ ਜਿਹੜਾ ਉਹ ਮਹਾਰਾਜ ਆਪੇ ਉਹਦਾ ਨਰਨਾ ਕੱਢੂਗਾ ਪਲਮ ਸਰਦਾਰ ਸੱਜਨ ਸਿੰਘ ਦੀ ਟੀਮ ਆਪਣੀ ਪੂਰੀ ਟੀਮ ਲੈ ਕੇ ਹਲਕੇ ਦੇ ਪੂਰੇ ਜਿੰਨੇ ਵਰਕਰ ਆ ਉਹ 20 3000 ਬੰਦਾ ਲੈ ਕੇ ਮੰਨ ਲਓ ਬੇਰਸਾ ਪਹੁੰਚਿਆ ਡੇਢ ਘੰਟਾ ਵੇਟ ਕੀਤੀ ਆ ਕੋਈ ਨਹੀਂ ਆਇਆ ਭਾਜੀ ਹੁਣਾਂ ਨੇ ਫੇਰ ਵੀ ਇਹ ਗੱਲ ਕਹੀ ਆ ਜੇ ਮੰਨ ਲਓ ਐਮਐਲਏ ਸਾਨੂੰ ਦੁਬਾਰਾ ਟਾਈਮ ਦਵੇ ਤੇ ਅਸੀਂ ਆਉਣ ਨੂੰ ਤਿਆਰ ਆ ਬੇਰਸਾ ਇਹੋ ਗੱਲਾਂ ਬਹੁਤ ਜ਼ਿਆਦਾ ਕਰਪਟ ਆ ਉਹਦੀ ਇੱਕ ਸਿਰਫ ਰਾਜਨੀਤੀ ਆ ਝੂਠ ਤੇ ਨਸ਼ਾ ਮੰਡੋ ਹੁਣ 25 ਸਾਲ ਇਹਨਾਂ ਰਾਜ ਕੀਤਾ ਕਪੂਰਥਲੇ ਦੇ ਜ਼ਿਲ੍ਹੇ ਦੇ ਵਿੱਚ ਸ਼ਹਿਰ ਦੇ ਵਿੱਚ 25 ਸਾਲਾਂ ਦੇ ਵਿੱਚ ਇਹਦਾ ਪਿਓ ਵੀ ਮੰਨ ਲਓ ਫੜਾ ਮਾਰਦਾ ਲੱਖਾਂ ਰੁਪਈਆ ਦੀਆਂ ਕਰੋੜਾਂ ਰੁਪਈਆ ਦੀਆਂ ਅਸੀਂ ਆ ਸ਼ਹਿ ਲੈਵਾਂਗੇ ਸੁਲਤਾਨਪੁਰ ਅਸੀਂ ਜਦੋਂ ਇਲੈਕਸ਼ਨ ਨੇ ਉਦੋਂ ਅਸੀਂ ਡਾਕਟਰ ਲੈ ਆਵਾਂਗੇ ਮੰਨ ਲਓ ਹਸਪਤਾਲ ਵੱਡਾ ਖੋਲ੍ਹਾਂਗੇ ਮੰਨ ਲਓ ਪੀਜੀ ਦੇ ਪੀਜੀ ਦੇ ਵਿੱਚੋਂ ਡਾਕਟਰ ਮਗਾਵਾਂਗੇ ਜੇ 25 ਸਾਲਾਂ ਦੇ ਵਿੱਚ ਕਪੂਰਥਲੇ ਤੇ ਕੋਈ ਇਦਾਂ ਦਾ ਡਾਕਟਰ ਆਇਆ ਨਹੀਂ ਉਹਨੂੰ ਤਾਂ ਕੋਈ ਅਪਗ੍ਰੇਡ ਕੀਤਾ ਨਹੀਂ ਕੋਈ ਕੰਮ ਵੀ ਨਾ ਕੋਈ ਹਸਪਤਾਲ ਕੀਤਾ ਨਾ ਕੋਈ ਸੜਕ ਕੀਤੀ ਸਾਰਾ ਉਥੇ ਨਸ਼ਾ ਨਸ਼ੇ ਦਾ ਤਸ਼ਕਰੀ ਕੀਤੀ ਆ ਤੇ ਇਹੋ ਹੀ ਬੇਨਤੀ ਆ ਜੀ ਸਾਹਿਬ ਤੁਹਾਡੇ ਗਹਿ ਮਤਾਬਕ ਇਮਾਨਦਾਰਾ ਕੀ ਬਹੁਤ ਬੰਦੇ ਨਾਲ ਸਰਕਾਰੀ ਦਫਤਰਾ ਦੇ ਵਿੱਚ ਕ੍ਰਪਸ਼ਨ ਨੂੰ ਠੱਲ ਪਈ ਹੈ ਨਾ ਕ੍ਰਪਸ਼ਨ ਤੇ ਚਲੋ ਇਹ ਮੰਨ ਲਓ ਹੈ ਨਹੀਂ ਮੰਨ ਲਓ ਹਜੇ ਨਹੀਂ ਮੁੱਕਿਆ ਫਰਕ ਪਿਆ ਵਾ ਪਰ ਜਿਹੜਾ ਸੱਜਨ ਸਿੰਘ ਸਰਦਾਰ ਚੀਮਾ ਸਾਹਿਬ ਆ ਫਰਕ ਪਿਆ ਵਾ ਕਿ ਮੁੱਕ ਗਿਆ ਵਾ ਨਹੀਂ ਫਰਕ ਪਿਆ ਵਾ ਮੁੱਕਿਆ ਤਾਂ ਨਹੀਂ ਹੈਗਾ ਮੰਨ ਲਓ ਪਰ ਹੁਣ ਸਰਕਾਰ ਦੇ ਚਲੋ ਹਜੇ ਟਾਈਮ ਹੈਗਾ ਸਰਕਾਰ ਪੂਰਾ ਇਹਦਾ ਤਿਆਹਿਆ ਕਰ ਰਹੀ ਆ ਇਹਦੇ ਨਾਲ ਮੰਨ ਲਓ ਧਿਆਨ ਦੇ ਰਹੀ ਆ ਤੇ ਕੋਈ ਵੀ ਚੀਜ਼ ਆ ਜਿਹੜੀ ਹੁਣ 40 50 ਸਾਲਾਂ ਤੋਂ ਮੰਨ ਲਓ ਚੱਲ ਰਹੀ ਆ ਉਹਨੂੰ ਆਪਾਂ ਇੱਕਦਮ ਤਾਂ ਮਿਟਾ ਨਹੀਂ ਸਕਦੇ ਜਿੰਨਾ ਕਿ ਸਰਕਾਰ ਆ ਇਹਨੂੰ 3 ਸਾਲ ਦੇ ਫਰੀਵ ਹੋ ਚੱਲੇ ਆ ਤੇ ਹਜੇ ਵੀ ਜਿਹੜੀ ਕਰਪਸ਼ਨ ਉੱਦੀ ਚੱਲ ਰਹੀ ਆ ਨਹੀਂ ਉਸ ਤਰ੍ਹਾਂ ਤਾਂ ਨਹੀਂ ਚੱਲਦੀ ਫਰਕ ਪਿਆ ਵਾ ਮੋਦ ਹਮ ਹਮ ਮਨ ਲੋ ਸਹੀ ਸਹੀ ਹੋਊਗਾ ਮੰਨ ਲੋ ਸਹੀ ਸਹੀ ਮੰਨ ਲੋ ਉਹਦਾ ਕੰਟਰੋਲ ਹੋ ਜਾਊਗਾ ਇਹ 2 ਸਾਲਾਂ ਚ ਹੋ ਜਾਊਗਾ ਕੰਪਲੀਟ ਹਾਂ ਹੋਊਗਾ ਬਿਲਕੁਲ ਹੋਊਗਾ ਬਿਲਕੁਲ ਬਿਲਕੁਲ ਹੋਊਗਾ ਬਿਲਕੁਲ ਹੋਊਗਾ ਕਿ ਨਾ ਜਿਹੜੇ ਕਰਪਟ ਕਰਪਟ ਬੰਦੇ ਆ ਕਚਹਿਰੀਆਂ ਦੇ ਵਿੱਚ ਉਹਨਾਂ ਨੂੰ ਤੁਹਾਡੇ ਵੱਲੋਂ ਜਾਂ ਸੱਜਣ ਸਿੰਘ ਚੀਮਾ ਜੀ ਤੁਹਾਨੂੰ ਨਿਰਦੇਸ਼ ਦਿੰਦੇ ਹਣਗੇ ਉਹਨਾਂ ਨੂੰ ਤੁਹਾਡਾ ਕੀ ਸੁਨੇਹਾ ਉਹਨਾਂ ਨੂੰ ਸੁਨੇਹਾ ਇਹੋ ਜਿਹਾ ਜੋ ਮੰਨ ਲੋ ਆਪਦੀ ਇਮਾਨਦਾਰੀ ਦੇ ਨਾਲ ਮੰਨ ਲੋ ਕੰਮ ਕਰੋ ਤੇ ਆਪਦੀ ਇਮਾਨਦਾਰੀ ਵਾਲਾ ਪੈਸਾ ਜਿਹੜਾ ਆਪਦੇ ਬੱਚਿਆਂ ਤੇ ਆਪਦੇ ਮੰਨ ਲੋ ਸੱਜਣ ਸਿੰਘ ਚੀਮਾ ਜੀ ਜਾਂ ਹਰ ਇੱਕ ਬੰਦਾ ਕਹਿੰਦਾ ਇਮਾਨਦਾਰੀ ਨਾਲ ਕੰਮ ਕਰਨਾ ਚਾਹੀਦਾ ਪਰ ਜਿਹੜੇ ਕਰਪਸ਼ਨ ਅਫਸਰ ਆਪਣੇ ਸੁਲਤਾਨਪੁਰ ਲੋਧੀ ਦੇ ਵਿੱਚ ਹੈਗੇ ਆ ਉਸ ਕੀ ਹੋਣਗੇ ਚਾਹੇ ਉਹਨਾਂ ਲਈ ਕੀ ਕਹਿਣਾ ਚਾਹੁੰਗੇ ਉਹਨਾਂ ਨਾਲ ਕੀ ਸਤਤੀ ਉਹਨਾਂ ਨਾਲ ਲੋਕੀ ਤੁਹਾਡੇ ਵੱਲੋਂ ਕੀ ਪਹਿਲਾਂ ਤਾਂ ਜਿੱਦਾਂ ਕਹਿੰਦੇ ਹੁੰਦੇ ਪਿਆਰ ਨੇ ਕਹਿਣਾ ਹੁੰਦਾ ਹਰ ਇੱਕ ਨੇ ਹਾਂ ਇਹ ਸਾਡਾ ਬੌਸ ਆ ਸਾਡੇ ਮੰਨ ਲਓ ਹਲਕਾ ਦੇ ਇੱਕ ਸੱਜਣ ਸਿੰਘ ਜੀ ਮਾਮ ਆ ਇਹ ਮੰਨ ਲਓ ਪਿਆਰ ਨਾ ਕਹਿੰਦੇ ਕਹਿੰਦੇ ਜੇ ਨਹੀਂ ਮੰਨਣਗੇ ਤਾਂ ਫਿਰ ਮੰਨ ਲਓ ਦੂਸਰੀ ਤਰ੍ਹਾਂ ਮਨਾਵਾਂਗੇ 3 ਸਾਲ ਕਰੀਬ ਹੋ ਚਲੇ ਹਜੇ ਪਿਆਰ ਨੇ ਕਹਿ ਰਹੇ ਪਿਆਰ ਨਾ ਕਹ ਰਹੇ ਬਲ ਹੁਣ ਬਲ ਲੋਕ ਮੰਨ ਲਓ ਗੰਦਲਾ ਜਿਹੜਾ ਹੁਣ ਜਦ ਸਾਰਾ ਪਾਣੀ ਜਾਲਾ ਗੰਦਲਾ ਦਰਿਆ ਗੰਦਲਾ ਹੋ ਗਿਆ ਆ ਦਰਿਆ ਗੰਦਲੇ ਹੋਏ ਤੇ ਉਹ ਇੱਕਦਮ ਥੋੜਾ ਸਾਫ਼ ਹੋ ਜਾਂਦੇ ਹੁੰਦੇ ਉਹਨੂੰ ਮੰਨ ਲਓ ਕੋਈ ਟਾਈਮ ਤਾਂ ਲੱਗੂਗਾ ਹੀ ਨਾ 3 ਸਾਲਾਂ ਚ ਉਹ ਬਿਸ਼ਰਮ ਹੋਏ ਪਏ ਉਹਨਾਂ ਮੰਨ ਲਓ ਹੱਦ ਹੱਦਾਂ ਟੱਪ ਗਏ ਉਹ ਕਹਿੰਦੇ ਸਾਡਾ ਕੀ ਕਰ ਲੈਣਗੇ ਬਦਲੀ ਕਰਾ ਦੇਣਗੇ ਅਫਸਰ ਜਿਹੜੇ ਐ ਨਾ ਉਹ ਕਹਿੰਦੇ ਸਾਡੀ ਬਦਲੀ ਕਰਾ ਦੇਣ ਹੋਰ ਸਾ ਜੋਈ ਅੱਠ ਜੋੜੀ ਜਾ ਬਦਲੀ ਕਰਾਈ ਇੱਕ ਇੱਥੇ ਆਇਆ ਸੀ ਆਪਣੇ ਜਗਿੰਦਰਪਾਲ ਸਿੰਘ ਨਾਇਬ ਤਸਿਲਾਰ ਉਹ ਮੰਨ ਲਓ ਉਹ ਪੈਸੇ ਤੋਂ ਬਿਨਾਂ ਕੰਮ ਹੀ ਨਹੀਂ ਕਰਦਾ ਦੋ ਢਾਈ ਮਹੀਨੇ ਚੱਕ ਕੇ ਬਦਲ ਕੇ ਦਿੱਤਾ ਮੇਰੇ ਨਾਲ ਉਹਦੀ ਬਹਿਸ਼ ਬਾਜੀ ਬਹੁਤ ਅਜੀ ਤਲੰਡੀ ਚੌਧਰੀਆਂ ਹੈਗੇ ਵਿੱਚ ਅਸਰ ਹਾਂ ਪੈਸੇ ਤੋਂ ਬਿਨਾਂ